ਹਾਲਾਤਾਂ ਤੋਂ ਬਾਕੀ ਤੁਹਾਨੂੰ ਪਤਾ ਹੀ ਲੱਗਦਾ ਹੋਊਗਾ ਹਨਾ ਵੀ ਕਿੰਨੇ ਕੁ ਚੰਗੇ ਹਾਲਾਤ ਨੇ ਪਰਿਵਾਰ ਦੇ। ਆਹ ਆਹ ਹਾਲਾਤ ਨੇ, ਪੂਰੀ ਲੱਤ ਜਿਵੇਂ ਕਹਦੀ ਵਿੰਨੀ ਪਈ ਆ ਹਨਾ, ਇਧਰੋਂ ਮਾਸ ਕੱਢ ਕੇ ਇਹ ਇੱਧਰ ਲੱਤ 'ਚ ਪਾਇਆ।
ਹਾਂ ਹਾਂ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਸੰਗਤ ਜੀ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰ ਰਹੇ ਹਾਂ। ਇਹਨੂੰ ਵੀਡੀਓ ਨਹੀਂ ਕਹਿ ਸਕਦੇ, ਇਹਨੂੰ ਇੱਕ ਵੱਡਾ ਦੁੱਖ ਭਰਿਆ ਹਨਾ ਇੱਕ ਕਹਿ ਸਕਦੇ ਹਾਂ। ਪਿੰਡ ਬਾਲੀਆਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜ੍ਹਿਆ ਸੱਜਣੋ। ਅੱਜ ਜਿਹੜੇ ਮਕਸਦ ਦੀ ਵੀਡੀਓ ਬਣਾਉਣ ਲੱਗਿਆ ਨਾ, ਤੁਸੀਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਹਿਲਾਂ ਤਾਂ ਪੂਰੀ ਵੀਡੀਓ ਵੇਖਿਓ ਹਨਾ। ਤੇ ਅੱਜ ਨਾ ਜਿਹੜੇ ਭਰਾ ਕਹਿੰਦੇ ਹੁੰਦੇ ਆ ਵੀ ਬਾਈ ਯਾਰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦੇ ਆ, ਅਸੀਂ ਦਸਵੰਧ ਕੱਢਣਾ ਚਾਹੁੰਦੇ ਆ, ਸਪੈਸ਼ਲ ਤੌਰ ਤੇ ਉਹਨਾਂ ਵਾਸਤੇ ਆ, ਕਿਉਂਕਿ ਅੱਜ ਤੁਹਾਡਾ ਕੱਢਿਆ ਹੋਇਆ ਦਸਵੰਧ ਨਾ ਸਹੀ ਥਾਵੇਂ ਲੱਗਣ ਵਾਲਾ ਹੈ। ਕਿੱਥੇ ਲੱਗਣ ਵਾਲਾ ਉਹ ਵੀ ਤੁਹਾਨੂੰ ਦੱਸਦੇ ਆ। ਵੀ ਪਹਿਲਾਂ ਤੁਹਾਨੂੰ ਹਾਲਾਤ ਦਿਖਾ ਦਈਏ ਵੀ ਕੀ ਵਿਪਤਾ ਪਈ ਹੋਈ ਆ ਪਰਿਵਾਰ ਦੇ ਉੱਪਰ। ਬਹੁਤ ਵੱਡਾ ਜਿਵੇਂ ਕਹਿੰਦੀ ਇੱਕ ਦੁੱਖ ਪਿਆ ਹੋਇਆ ਹਨਾ, ਮੁਸੀਬਤ ਪਈ ਹੋਈ ਹੈ। ਤੇ ਬਾਈ ਜੀ ਆਹ ਹਾਲਾਤ ਨੇ ਘਰ ਦੇ। ਤੇ ਦੇਖੋ ਵੀ ਬਿਲਕੁਲ ਗਰੀਬ ਜਿਹਾ ਪਰਿਵਾਰ ਆ ਵਿਚਾਰਾ ਹਨਾ। ਆਹ ਕਮਰੇ ਸਾਰੇ ਸੱਤਾਂ ਜਿਵੇਂ ਕਹਦੀ ਬਾਲਿਆਂ ਵਾਲੀ ਸੱਤਾਂ ਨੇ। ਤੇ ਇਧਰਲੇ ਪਾਸੇ ਵੀ ਦਿਖਾ ਦੇ ਬਈ ਹਨਾ, ਆਹ ਵੀ ਇੱਕ ਕਮਰਾ ਜਾਂ ਨੀਵਾਂ ਜਿਹਾ। ਤੇ ਜਿਵੇਂ ਕੁੱਲ ਮਿਲਾ ਕੇ ਕਹਿ ਦਈਏ ਵੀ ਇੱਕ ਕਮਰਾ ਬਸ ਥੋੜਾ ਜਿਹਾ ਬੈਠਣ ਜੋਗਰਾ ਵਿਚਾਰਿਆਂ ਨੇ ਬਣਾਇਆ ਹੈਗਾ। ਤੇ ਆਹ ਆਹ ਹਾਲਾਤਾਂ ਤੋਂ ਬਾਕੀ ਤੁਹਾਨੂੰ ਪਤਾ ਹੀ ਲੱਗਦਾ ਹੋਊਗਾ ਹਨਾ ਵੀ ਕਿੰਨੇ ਕੁ ਚੰਗੇ ਹਾਲਾਤ ਨੇ ਪਰਿਵਾਰ ਦੇ। ਤੇ ਸੱਜਣੋ ਕੀ ਗੱਲ ਹੈ, ਇਹਨਾਂ ਦਾ ਨਾ ਇਕੱਲਾ ਬੇਟਾ ਸੀਗਾ, ਤੁਹਾਨੂੰ ਮਿਲਾਉਣੇ ਆ ਵੀ ਵਿਚਾਰਾ ਦਿਹਾੜੀ ਜੋਤੇ ਜਾਣ ਲੱਗਿਆ ਸੀ ਪਲੱਸ ਟੂ ਕਰਨ ਤੋਂ ਬਾਅਦ। ਤੇ ਬਾਕੀ ਤੁਹਾਡੀ ਸਾਰੀ ਗੱਲ ਆਪਾਂ ਉਹਨਾਂ ਦੇ ਨਾਲ ਵੀ ਕਰਵਾਵਾਂਗੇ। ਵੀ ਕਿਸੇ ਡੈਕੋਰੇਸ਼ਨ ਵਾਲੇ ਭਰਾਵਾਂ ਨਾਲ ਜਾਣ ਲੱਗ ਗਿਆ ਸੀ ਵੀ ਚੱਲ ਦੋ ਢਾਈ ਸੌ ਰੁਪਏ ਕੁਛ ਵੀ ਆ ਹਨਾ। ਤੇ ਹਰੇਕ ਗਰੀਬ ਪਰਿਵਾਰ ਨੂੰ ਹੁੰਦਾ ਹੀ ਆ ਵੀ ਯਾਰ ਅਸੀਂ ਪਰਿਵਾਰ ਦਾ ਮਤਲਬ ਜਿਵੇਂ ਕਹੀਏ ਸਹਾਰਾ ਬਣੀਏ। ਸੋ ਉਹ ਬੱਚਾ ਸਹਾਰਾ ਬਣਿਆ ਸੀਗਾ। ਤੇ ਬਿਪਤਾ ਕੀ ਪੈ ਗਈ, ਬਾਕੀ ਆਪਾਂ ਪੂਰੀ ਗੱਲ ਬਾਈ ਵੀਰਾਂ ਤੋਂ ਜਾਣ ਲੈਂਦੇ ਆ। ਤੇ ਕੀ ਹਾਲ ਨੇ ਵੀਰੇ?
ਠੀਕ ਹੈ ਜੀ।
ਠੀਕ ਆ?
ਹਾਂਜੀ।
ਤੁਹਾਡੀ ਉਮਰ ਕਿੰਨੀ ਆ?
ਅਠਾਰਾਂ ਸਾਲ ਜੀ।
ਅਠਾਰਾਂ ਸਾਲ। ਤੇ ਆਹ ਬਾਈ ਦੀ ਉਮਰ ਅਠਾਰਾਂ ਸਾਲ ਆ ਜੀ, ਆਹ ਬਾਈ ਆ। ਤੇ ਵੀਰੇ ਦੱਸਿਓ ਕੀ ਗੱਲ ਹੋ ਗਈ ਤੀ ਪੂਰੀ, ਮਤਲਬ ਸਟੋਰੀ ਦੱਸਿਓ।
ਵੀਰੇ ਬਰਨਾਲੇ ਤੋਂ ਆਉਂਦੇ ਤੇ ਉਪਲੀ ਕੋਲੇ ਆ ਕੇ ਗੱਡੀ ਰਾ- ਫੇਟ ਮਾਰ ਗਈ ਸੀ।
ਹਾਂ, ਅੱਛਾ, ਬਰਨਾਲੇ ਤੋਂ ਆਉਂਦੇ ਸੀ, ਉਪਲੀ ਲਵੇ ਆ ਕੇ ਗੱਡੀ ਫੇਟ ਮਾਰ ਗਈ।
ਹਾਂਜੀ।
ਅੱਛਾ, ਤੇ ਤੇ ਕਿੰਨਾ ਕੁ ਨੁਕਸਾਨ ਹੋਇਆ ਲੱਤ ਦਾ?
ਇਹ ਦੋ ਥਾਵਾਂ ਟੁੱਟ ਗਈ ਸੀ ਲੱਤ।
ਦੋ ਥਾਵਾਂ ਟੁੱਟ ਗਈ ਤੇ ਲੱਤ। ਇਹ ਦਿਖਾ ਸਕਦੇ ਆ?
ਹਾਂਜੀ, ਦੇਖ।
ਆ ਬਾਈ ਤੁਹਾਨੂੰ ਲੱਤ ਦਿਖਾਉਣੇ ਆ ਬਾਈ ਦੀ। ਆਹ ਦੇਖੋ, ਆਹ ਆਹ ਹਾਲਾਤ ਨੇ, ਪੂਰੀ ਲੱਤ ਜਿਵੇਂ ਕਹਦੀ ਵਿੰਨੀ ਪਈ ਆ ਹਨਾ। ਤੇ ਆਹ ਪੱਟ ਵੀ ਵਿਚਾਰੇ ਦੇ ਇੱਥੋਂ ਵਿੱਚ ਦੀ ਉਹ ਲੱਗੀਆਂ ਹੋਈਆਂ ਨੇ ਨਾ। ਤੇ ਆਹ ਚੀਜ਼ ਹੈ। ਤੇ ਗੱਲ ਸੱਜਣੋ ਹੁਣ ਕੀ ਹੈ, ਤੇ ਬਸ ਆਹੀ ਥੋੜਾ ਜਿਹਾ ਕਮਰਾ ਬਾਈ ਉਹਨਾਂ ਲਵੇ ਇੱਕ ਬੈਠਣ ਜੋਗਰਾ। ਤੇ ਬਾਕੀ ਇੱਧਰ ਬਾਈ ਦੇ ਮਾਤਾ ਜੀ ਵੀ ਨੇ, ਇਹਨਾਂ ਨਾਲ ਵੀ ਗੱਲ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਆਪਣੇ। ਤੇ ਇੱਥੇ ਚਾਨਣੇ ਜਿਹੇ ਆਜੋ ਤੁਸੀਂ ਉਰੇ ਹਨਾ, ਇੱਧਰ ਹਨੇਰਾ ਪੈਂਦਾ ਹੋਊਗਾ। ਬਈ ਇਹ ਕਿੰਨੇ ਕਿੰਨੇ ਕੁ ਮਤਲਬ ਟਾਈਮ ਦੀ ਗੱਲ ਆ? ਮੈਂ ਇੱਕ ਲਾਇਓ ਲਵੇ ਰੱਖ ਲਓ।
ਵੀਰੇ ਸਾਢੇ ਕੁ ਸੱਤ ਵਜੇ ਦਾ ਟਾਈਮ ਸੀਗਾ।
ਸ਼ਾਮ ਦਾ? ਸ਼ਾਮ ਦਾ।
ਸ਼ਾਮ ਦਾ, ਹਾਂ ਵੀਰੇ।
ਅੱਛਾ, ਕੰਮ ਤੋਂ ਬਾਈ ਉਰੇ ਆ ਰਹੇ ਸੀ।
ਆ ਸੀਗੇ ਰਹੇ ਸੀਗੇ ਵੀਰੇ।
ਠੀਕ ਆ।
ਹਾਂ, ਸਾਢੇ ਸੱਤ ਵਜੇ ਘਰੇ ਫੋਨ ਆ ਗਿਆ ਸੀਗਾ ਵੀ ਐਂ ਤੈਂ ਕਰਕੇ ਗੱਲ ਹੋ ਗਈ।
ਹੂੰ।
ਹੁਣ ਘਰੇ ਉਦੋਂ ਲਿਜਾਣ ਨੂੰ ਛੱਡ ਲਵੇ, ਉਦੋਂ ਐਵੇਂ ਕਹੀਏ ਇੱਕ ਉਹ ਵੀ ਨਹੀਂ ਸੀਗਾ, ਮਸਾਂ ਕਿਹੜੇ ਹੀਲੇ ਨਾਲ ਹੁਣ ਉਹਨੂੰ ਅੱਜ ਤੋਂ ਪੰਜ ਮਹੀਨੇ ਹੋ ਕੇ ਛੇਵਾਂ ਲੱਗ ਗਿਆ ਵੀਰੇ ਮੰਜੇ 'ਚ ਪਏ ਨੂੰ।
ਅੱਛਾ, ਮਤਲਬ ਪੰਜ ਪੰਜ ਮਹੀਨੇ ਹੋ ਗਏ ਬਾਈ ਨੂੰ, ਛੇਵਾਂ ਮਹੀਨਾ ਲੱਗ ਗਿਆ।
ਹਾਂ ਵੀਰੇ।
Okay okay.
ਹੁਣ ਜਿਹੜੇ ਉਹ ਸੀਗਾ ਕਦੇ ਕਿਧਰੋਂ ਫੜ ਕਦੇ ਕਿਧਰੋਂ, ਹੁਣ ਜਮੀ ਹਾਰ ਕੇ ਬੈਠ ਗਏ ਵੀਰੇ।
ਹੂੰ।
ਹੁਣ ਇਲਾਜ ਵੇਲੇ ਨੂੰ ਜਮੀ ਹੁਣ ਹੱਥ ਝਾੜੀ ਬੈਠਿਆ ਹੁਣ।
ਓਏ ਹੋਏ।
ਹੁਣ ਪੀਜੀਆਈ ਇਲਾਜ ਚੱਲ ਰਿਹਾ ਇਹਦਾ ਚੰਡੀਗੜ੍ਹ।
ਅੱਛਾ, ਚੰਡੀਗੜ੍ਹ ਤੋਂ ਚੱਲਦਾ ਪੀਜੀਆਈ ਚੋਂ।
ਹਾਂ ਵੀਰੇ।
ਬਈ ਕਿ- ਮਤਲਬ ਡਾਕਟਰਾਂ ਨੇ ਕੀ ਕਿਹਾ ਇਹਦੇ ਟ੍ਰੀਟਮੈਂਟ ਬਾਰੇ ਬਾਈ ਦੇ ਹੁਣ ਵੀ ਕਿੰਨਾ ਟਾਈਮ ਮਤਲਬ ਇਹਨਾਂ ਨੂੰ ਉਹ ਕਰਨਾ ਪਊਗਾ?
ਇਹ ਹਜੇ ਵੀਰੇ ਕੋਈ ਪਤਾ ਨਹੀਂ, ਦੱਸਿਆ ਨਹੀਂ ਹਜੇ।
ਅੱਛਾ ਜੀ।
ਨਾ ਨਾ ਵੀਰੇ।
ਮਤਲਬ ਇਸੇ ਤਰ੍ਹਾਂ ਹੀ ਜਿਵੇਂ ਕਹਿ ਦਈਏ ਵੀ ਉਹ ਕਰਤਾ ਹਨਾ।
ਹਾਂ ਹਾਂ ਵੀਰੇ। ਸਾਰਾ ਕੁਛ ਹੁਣ ਇਹਦਾ ਬੈੱਡ ਤੇ ਹੀ ਆ ਜਿੰਨਾ ਵੀ ਵਿਚਾਰੇ ਦਾ ਹੈਗਾ, ਨਾ ਉੱਠਣ ਜੋਗਰਾ ਨਾ ਬੈਠਣ ਜੋਗਰਾ।
ਓਕੇ ਓਕੇ। ਅੱਛਾ।
ਤੁਸੀਂ ਵੀ ਹਾਲਾਤ ਦੇਖ ਹੀ ਰਹੇ ਹੋ ਜਵਾਕ ਦੇ।
ਓਕੇ, ਤੇ ਇਧਰਲੀ ਲੱਤ ਨੂੰ ਬਈ ਆਹ ਕਿਵੇਂ ਸਿੱਲੀ ਹੋਈ ਜਿਹੜੀ?
ਇਹ ਵੀਰੇ ਮਾਸ ਕੱਢ ਕੇ ਪਾਇਆ ਸੀ ਇਧਰੋਂ ਲੱਤ 'ਚ।
ਅੱਛਾ, ਇਧਰੋਂ ਮਾਸ ਕੱਢ ਕੇ ਇਹ ਇੱਧਰ ਲੱਤ 'ਚ ਪਾਇਆ।
ਹਾਂ ਹਾਂ ਵੀਰੇ।
Okay okay okay.
ਇਹਦਾ ਬਾਲਾ ਵੀਰੇ ਬੁਰਾ ਹਾਲ ਤੀ, ਇਹ ਤਾਂ ਦੇਖ ਵੀ ਨਹੀਂ ਸਕਦਾ ਤੀ ਕੋਈ।
ਅੱਛਾ ਜੀ।
ਹਾਂ, ਇਹਦਾ ਜੇ ਹੁਣ ਵੀ ਤੁਸੀਂ ਡਾਕਟਰ ਥੋੜੇ ਜਿਹੇ ਟਾਈਮ ਨੂੰ ਪੱਟੀ ਕਰਨ ਆਊਗਾ, ਹੁਣ ਵੀ ਦੇਖ ਸਕਦੇ ਹੋ ਤੁਸੀਂ ਇਹਦੇ ਹਾਲਾਤ।
ਓਏ ਹੋਏ ਹੋਏ ਹੋਏ। ਤੇ ਬਈ ਤੁ ਆਪਣੇ ਇਹਦੇ ਡੈਡੀ ਦਾ ਕੀ ਨਾਮ ਆ ਬਾਈ ਦੇ?
ਹੁਣ ਨਿਰਭੈ ਸਿੰਘ ਆ ਵੀਰੇ।
ਨਿਰਭੈ ਸਿੰਘ।
ਹਾਂ ਵੀਰੇ।
ਨਿਰਭੈ ਸਿੰਘ, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ, ਹਨਾ?
ਹਾਂ ਹਾਂ ਵੀਰੇ।
ਤੇ ਤੁਹਾਡਾ ਕੋਈ ਬਈ ਮੋ- ਆਪਣਾ ਗੂਗਲ ਪੇ ਜਾਂ ਅਕਾਊਂਟ ਨੰਬਰ ਕੋਈ ਹੈਗਾ ਚੱਲਦਾ?
ਹਾਂ ਵੀਰੇ, ਗੂਗਲ ਪੇ ਚੱਲਦਾ ਇੱਕ ਆ।
ਗੂਗਲ ਪੇ ਕਿਹੜੇ ਨੰਬਰ ਤੇ ਚੱਲਦਾ ਬਾਈ?
ਉਹੀ ਜਿਹੜਾ ਬਿਆਸੀ ਅੱਠ ਸੌ ਤੀਹ ਵਾਲਾ ਜੀ।
ਕ- ਦ- ਦੱਸਿਓ ਕਿੰਨਾ?
ਬਿਆਸੀ ਅੱਠ ਸੌ ਤੀਹ ਤੇਰ੍ਹਾਂ ਦੋ ਸੌ ਇਕਹੱਤਰ।
ਬਿਆਸੀ ਅੱਠ ਸੌ ਤੀਹ ਤੇਰਾਂ ਦੋ ਸੌ ਇਕਹੱਤਰ, ਇਹ ਤੁਹਾਡਾ ਗੂਗਲ ਪੇ ਨੰਬਰ ਹੈ।
ਤੇਰ੍ਹਾਂ ਦੋ ਸੌ ਇਕਹੱਤਰ ਜੀ। ਹਾਂਜੀ। ਹਾਂਜੀ।
ਤੇ ਸੰਗਤ ਜੀ, ਗੱਲ ਇਹ ਹੈ ਵੀ ਜੇ ਕਿਸੇ ਭਰਾ ਨੇ ਹਨਾ ਕਿਸੇ ਵੀ ਪੱਖੋਂ ਤਿਲ ਫੁੱਲ ਇਹਨਾਂ ਦੀ ਸੇਵਾ ਕਰਨੀ ਆ, ਯਾਨੀ ਕਿ ਮਤਲਬ ਬਾਈ ਹੋਰਾਂ ਦੀ ਕਦੀ ਹੈਲਪ ਕਰਨੀ ਆ ਤਾਂ ਕਰ ਸਕਦੇ ਆ। ਤੇ ਬਾਕੀ ਬਾਈ ਤੁਸੀਂ ਕੋਈ ਸੰਗਤ ਨੂੰ ਕਹਿਣਾ ਚਾਹੁੰਦੇ ਹੋ?
ਵੀਰੇ ਮੇਰੀ ਤਾਂ ਆਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਬੱਚੇ ਦਾ ਇਲਾਜ ਹੋ ਜਾਵੇ ਵੀ ਥੋੜ੍ਹਾ ਘਣਾ ਜਿੰਨਾ ਕੁ ਵੀ ਸਰਦਾ ਵੀ ਚੱਲ ਜਵਾਕ ਦਾ ਇਲਾਜ ਹੋ ਜਾਊਗਾ, ਵੀ ਇਹਨੂੰ ਥੋੜ੍ਹੇ ਘਣੇ ਪਾ ਦੇਣ ਵਿਚਾਰੇ ਨੂੰ ਜਵਾਕ ਨੂੰ ਪੈਸੇ, ਵੀ ਕਿਵੇਂ ਨਾ ਕਿਵੇਂ ਉਹ ਕਰ ਦੇਣ ਵੀਰੇ, ਇਲਾਜ ਹੋ ਜਾਊਗਾ ਜਵਾਕ ਦਾ।
ਓਕੇ ਓਕੇ। ਠੀਕ।
ਹੁਣ ਮੈਂ ਤਾਂ ਜਮੀ ਉਹ ਇਹੀ ਜਵਾਕ ਤੀ ਵੀ ਦੋ ਗੁੱਡੀਆਂ ਨੇ ਮੇਰੇ ਕੋਲੇ।
ਅੱਛਾ, ਇਹ ਬ- ਇਹ ਬਾਈ ਮਤਲਬ ਬੜਾ ਸੀਗਾ ਪਰਿਵਾਰ ਆਪਣੇ?
ਹਾਂ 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 ਵੀਰੇ, ਇਹੀ ਬੱਚਾ ਸੀਗਾ।
ਅੱਛਾ, ਦੋ ਇਹ ਤੋਂ ਗੁੱਡੀਆਂ ਛੋਟੀਆਂ ਨੇ।
ਹਾਂ ਹਾਂ ਵੀਰੇ।
ਓਕੇ।
ਇਕੱਲਾ ਹੀ ਹੈ ਇੱਕ ਮੁੰਡਾ ਵੀਰੇ।
ਇਕੱਲਾ ਹੀ ਆ।
ਹਾਂ ਵੀਰੇ, ਘਰ ਦੀਆਂ ਗਰੀਬੀਆਂ ਕਮਜ਼ੋਰੀਆਂ ਮਾਰਦੀਆਂ ਨੇ ਵੀਰੇ, ਨਹੀਂ ਕਿਹੜਾ ਤੋਰਨ ਨੂੰ ਜੀ ਕਰਦਾ ਤੀ।
ਤੋ ਬਿਲਕੁਲ ਜੀ ਬਿਲਕੁਲ। ਹੂੰ।
ਇਹਦੇ ਵਰਗੇ ਤਾਂ ਹਾਲੇ ਖੇਡਣ ਗਏ ਨਹੀਂ ਮੁੜਦੇ ਹੈਗੇ।
ਸਹੀ ਗੱਲ ਹੈ, ਸਹੀ ਗੱਲ ਹੈ। ਤੇ ਲਓ ਸੰਗਤ ਜੀ, ਹੱਥ ਬੰਨ੍ਹ ਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਵੈਸੇ ਜਿਹੜਾ ਨੰਬਰ ਬਾਈ ਨੇ ਬੋਲਿਆ ਬਿਆਸੀ ਅੱਠ ਸੌ ਤੀਹ ਤੇਰਾਂ ਤੇਰਾਂ ਦੋ ਸੌ ਇਕਹੱਤਰ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਇਹ ਤਾਂ ਹੈਗਾ ਗੂਗਲ ਪੇ ਨੰਬਰ ਹੈ ਨਾ ਜੀ।
ਦੋ ਸੌ ਇਕਹੱਤਰ।
ਤੇ ਤੁਹਾਡਾ ਕੋਈ ਅਕਾਊਂਟ ਨੰਬਰ ਹੈਗਾ ਜੀ? ਚਲੋ ਜੀ, ਮੈਂ ਨਾ ਅਕਾਊਂਟ ਨੰਬਰ ਦੀ ਕਾਪੀ ਵੈਸੇ ਉੱਪਰ ਮੈਂਸ਼ਨ ਕਰ ਦੂੰਗਾ, ਜਿਹੜਾ ਵੀ ਇਹਨਾਂ ਦਾ ਬਾਈ ਹੋਰਾਂ ਦਾ ਅਕਾਊਂਟ ਨੰਬਰ ਆ। ਤੁਸੀਂ ਕਿਸੇ ਵੀ ਰੂਪ ਦੇ ਵਿੱਚ ਬਾਈ ਹੋਰਾਂ ਦੀ ਹੈਲਪ ਕਰਨੀ ਹੈ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਨੇ ਇਸ ਭਰਾ ਦਾ ਇਲਾਜ ਕਰਾਉਣਾ। ਤੁਹਾਨੂੰ ਪਤਾ ਹੀ ਹੈ ਵੀ ਸਿਰਫ ਜਿਹੜਾ ਦੋ ਢਾਈ ਸੌ ਤਿੰਨ ਸੌ ਦਿਹਾੜੀ ਕਰਨ ਵਾਲਾ ਬੰਦਾ ਕੋਈ ਵੀ ਹੈ ਨਹੀਂ ਇਲਾਜ ਕਰਵਾ ਸਕਦਾ। ਸੋ ਇਸ ਇਲਾਜ ਦੇ ਵਿੱਚ ਨਾ ਤੁਹਾਡੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਯਾਰ ਤੁਸੀਂ ਵੱਧ ਤੋਂ ਵੱਧ ਜਿੰਨਾ ਵੀ ਦੋ ਰੁਪਈਏ, ਤਿੰਨ ਰੁਪਈਏ, ਪੰਜਾਹ ਰੁਪਈਏ, ਸੌ ਰੁਪਈਏ, ਜਿੰਨਾ ਵੀ ਤੁਸੀਂ ਮਤਲਬ ਖੁਸ਼ ਹੋ ਕੇ ਪਾ ਸਕਦੇ ਹੋ, ਭਰਾ ਬਣ ਕੇ ਜ਼ਰੂਰ ਹੈਲਪ ਕਰਿਓ ਇਸ ਪਰਿਵਾਰ ਦੀ। ਤੇ ਜਿਹੜੇ ਭਰਾ ਵੀਡੀਓ ਸ਼ੇਅਰ ਕਰਕੇ ਉਹ ਲੋਕਾਂ ਤੱਕ ਪਹੁੰਚਾ ਦੇਣਗੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਬਾਈ। ਤੇ ਜ਼ਰੂਰ ਬੇਨਤੀ ਨੂੰ ਪ੍ਰਵਾਨ ਕਰਿਓ। ਗਰੀਬ ਪਰਿਵਾਰ ਆ, ਪਿੰਡ ਬਾਲੀਆਂ, ਤੇ ਬਾਈ ਦੇ ਡੈਡੀ ਦਾ ਨਾਮ ਹੈਗਾ ਨਿਰਭੈ ਸਿੰਘ। ਤੁਹਾਡਾ ਕੀ ਨਾਮ ਬਾਈ?
ਹੈਪੀ।
ਬਾਈ ਦਾ ਨਾਮ ਹੈਗਾ ਸੱਜਣੋ ਹੈਪੀ। ਬਰਨਾਲੇ ਜਿਵੇਂ ਬਾਈ ਨੇ ਦੱਸਿਆ ਵੀ ਦਿਹਾੜੀ ਜਾਂਦਾ ਹੁੰਦਾ ਸੀਗਾ ਨਾ ਕਿਸੇ ਟੈਂਟ ਵਾਲਿਆਂ ਨਾਲ, ਡੈਕੋਰੇਸ਼ਨ ਵਾਲਿਆਂ ਨਾਲ, ਆਉਂਦੇ ਹੋਏ ਇਹ ਭਾਣਾ ਵਾਪਰਿਆ ਸੀਗਾ।
ਪੰਜ ਮਹੀਨੇ ਹੋ ਗਏ ਬਾਈ ਨੂੰ ਬੈੱਡ ਤੇ ਪਏ ਨੂੰ, ਛੇਵਾਂ ਮਹੀਨਾ ਲੱਗ ਗਿਆ। ਤੇ ਜਰੂਰ ਯਾਰ ਭਰਾ ਬਣ ਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿੰਨਾ ਕੁ ਵੀ ਤਿਲ ਫੁੱਲ ਤੁਸੀਂ ਬਾਈ ਹੋਰਾਂ ਦੀ ਹੈਲਪ ਕਰ ਸਕਦੇ ਹੋ, ਜਰੂਰ ਕਰਿਓ। ਪਰਿਵਾਰ ਦੇ ਵਿੱਚ ਨਾ ਬਾਈ ਸੀ ਵੱਡਾ, ਦੋ ਬਾਈ ਤੋਂ ਛੋਟੀਆਂ ਬੇਟੀਆਂ ਨੇ। ਤੇ ਜਰੂਰ ਯਾਰ ਬੇਨਤੀ ਨੂੰ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।